ਕੱਲ੍ਹ ਲੁਧਿਆਣਾ ਜਿਮਨੀ ਚੋਣ ਆਮ ਆਦਮੀ ਪਾਰਟੀ ਨੇ ਚੰਗੇ ਮਾਰਜਨ ਨਾਲ ਤੇ ਜਿੱਤ ਲਈ ਕਾਂਗਰਸ ਨਾਲੋਂ, ਪਰ ਹੁਣ ਅੱਜ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜਪਾਲ ਕੋਲ ਜਾਂਦੇ ਨੇ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰਿਆਂ ਨੂੰ ਜਗ੍ਹਾ ਦਿੱਤੀ ਜਾਏਗੀ ਜਾਂ ਕੁਝ ਦੀ ਛੁੱਟੀ ਹੋਏਗੀ? ਮੁੱਖ ਮੰਤਰੀ ਭਗਵੰਤ ਮਾਨ ਦੇ ਜਾਣ ਦਾ ਮਕਸਦ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਲੱਗਦਾ ਕਿ ਇਸ ਆਪਾਂ ਬੀਤੇ ਦਿਨ ਵੀ ਗੱਲ ਕੀਤੀ, ਹਫਤੇ ਦੇ ਵਿੱਚ ਵਿੱਚ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋਊ। ਇੱਕ ਤੇ ਸੰਜੀਵ ਅਰੋੜਾ ਸਾਹਿਬ ਤੇ ਮੰਤਰੀ ਬਣਨਗੇ ਬਣਨਗੇ ਕਿਉਂਕਿ ਕੇਜਰੀਵਾਲ ਸਾਹਿਬ ਦੀ ਗਰੰਟੀ ਸੀ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ, ਉਹ ਤੇ ਉਹਨਾਂ ਗਰੰਟੀ ਪੂਰੀ ਕਰਨੀ ਹੈ। ਪਰ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਇਸ ਵਾਰ ਦੋ ਤਿੰਨ ਮੰਤਰੀਆਂ ਨੂੰ ਹੋਰ ਜਗ੍ਹਾ ਮਿਲ ਸਕਦੀ, ਦੋ ਨੂੰ ਛੁੱਟੀ ਮਿਲ ਹੋ ਸਕਦੀ ਹੈ। ਮਾਲਵੇ ਤੋਂ ਦੋ ਮਾਲਵੇ ਤੋਂ ਦੋ ਨੌਜਵਾਨ ਚਿਹਰਿਆਂ ਚੋਂ ਕਿਸੇ ਇੱਕ ਨੂੰ ਜ਼ਿੰਮੇਵਾਰੀ ਮਿਲ ਸਕਦੀ ਹੈਗੀ ਹੈ। ਉਹਦੇ 'ਚ ਜੋ ਜਾਣਕਾਰ ਦੇ ਕਿ ਗੁਰਪ੍ਰੀਤ ਬਣਾਵਾਲੀ ਵੀ ਹੋ ਸਕਦਾ, ਉਹਦੇ 'ਚ ਲਾਡੀ ਢੋਂਸ ਵੀ ਹੋ ਸਕਦਾ, ਉਹ ਯੂਥ ਨੇ ਉਹਨਾਂ ਨੂੰ ਦਿੱਤੀ ਜਾ ਸਕਦੀ ਹੈਗੀ ਹੈ। ਇਹ ਵੀ ਚਰਚਾ ਕਿ ਸ਼ਾਇਦ ਕੁਲਤਾਰ ਸਿੰਘ ਸੰਧਵਾਂ ਸਾਹਿਬ ਜਿਹੜੇ ਸਪੀਕਰ ਵਿਧਾਨ ਸਭਾ, ਉਹਨਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਮੌਕਾ ਮਿਲ ਸਕਦਾ ਹੈਗਾ, ਉਹ ਮੰਤਰੀ ਬਣਾਏ ਜਾ ਸਕਦੇ ਨੇ। ਉਹਨਾਂ ਦੀ ਜਗ੍ਹਾ ਹੋ ਸਕਦਾ ਹੈ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਜਾਂ ਤੇ ਇੰਦਰਬੀਰ ਸਿੰਘ ਨਿੱਝਰ ਨੂੰ ਸਪੀਕਰ ਬਣਾ ਸਕਦੇ ਨੇ ਜਾਂ ਫਿਰ ਡਾਕਟਰ ਬਲਜੀਤ ਕੌਰ ਨੂੰ ਸਪੀਕਰ ਬਣਾ ਸਕਦੇ ਨੇ। ਆਮ ਆਦਮੀ ਪਾਰਟੀ ਦੀ ਵੈਸੇ ਦਿਲੀ ਇੱਛਾ ਸੀ ਕਿ ਵਿਧਾਨ ਸਭਾ ਦੇ ਵਿੱਚ ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਪੰਜਾਬ ਵਿਧਾਨ ਸਭਾ ਦੀ ਮੁੱਖ ਮੰਤਰੀ ਤੇ ਰਹਿ ਚੁੱਕੀ ਹੈ ਰਜਿੰਦਰ ਕੌਰ ਭੱਠਲ ਪੰਜਾਬ ਸਰਕਾਰ, ਪਰ ਹਾਲੇ ਤੱਕ ਕੋਈ ਔਰਤ ਸਪੀਕਰ ਨਹੀਂ ਸੀ। ਉਹ ਤੇ ਮਾੜੀ ਕਿਸਮਤ ਸੀ ਸਰਬਜੀਤ ਕੌਰ ਮਾਣੂਕੇ ਦੀ, ਜਿਹਨੇ ਮੰਤਰੀ ਬਣਨ ਦੀ ਇੱਛਾ ਦੇ ਕਰਕੇ ਉਹਨੇ ਸਪੀਕਰ ਦੀ ਕੁਰਸੀ ਵੀ ਗਵਾ ਲਈ। ਹਾਲਾਂਕਿ ਭਗਵੰਤ ਮਾਨ ਸਾਹਿਬ ਔਰ ਕੇਜਰੀ ਕੇਜਰੀਵਾਲ ਸਾਹਿਬ ਨੇ ਪਹਿਲਾਂ ਕਿਸੇ ਨੂੰ ਜਿਹੜੀ ਸਪੀਕਰ ਬਣਾਉਣ ਦੀ ਗੱਲ ਸੋਚੀ ਸੀ, ਉਹ ਨਾਮ ਸੀ ਸਰਬਜੀਤ ਕੌਰ ਮਾਣੂਕੇ ਦਾ। ਉਹ ਝੰਡੀ ਵਾਲੀ ਕਾਰ ਲੱਭਦੀ ਲੱਭਦੀ ਕਹਿੰਦੇ ਨਾ ਮੰਤਰੀ ਦੀ ਵੀ ਗਈ ਹੈਗੀ, ਉਹ ਸਪੀਕਰ ਬਣਦੀ ਸੀ ਔਰ ਬੜਾ ਵੱਡਾ ਇੱਕ ਹਿਸਟਰੀ ਬਣ ਜਾਣੀ ਸੀ ਕਿ ਜਨਰਲ ਨੌਲੇਜ ਦਾ ਸਵਾਲ ਬਣ ਜਾਣਾ, ਇਤਿਹਾਸ ਦਾ ਸਵਾਲ ਬਣ ਜਾਣਾ ਸੀ ਕਿ ਪੰਜਾਬ ਦੀ ਪਹਿਲੀ ਔਰਤ ਕੌਣ ਆ ਜਿਹੜੀ ਸਪੀਕਰ, ਤੇ ਲੋਕਾਂ ਕਿਹਾ ਕਰਨੇ ਸਰਬਜੀਤ ਕੌਰ ਮਾਣੂਕੇ। ਸਰਬਜੀਤ ਕੌਰ ਮਾਣੂਕੇ ਤੋਂ ਬਾਅਦ ਮੌਕਾ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਦੇਣਾ ਚਾਹੁੰਦੇ ਪ੍ਰਿੰਸੀਪਲ ਬੁੱਧ ਰਾਮ ਨੂੰ। ਉਹਨਾਂ ਨੂੰ ਵੀ ਚਸਕਾ ਮੰਤਰੀ ਦਾ ਸੀ, ਉਹਨਾਂ ਮੰਤਰੀ ਬਣੇ ਨਾ ਸਪੀਕਰ ਵੀ ਗਏ। ਹੁਣ ਸਿਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਦਿਲ ਦਿਲੀ ਇੱਛਾ ਕਿ ਕਿਸੇ ਔਰਤ ਨੂੰ ਹੀ ਸਪੀਕਰ ਬਣਾਇਆ ਜਾਵੇ, ਉਹ ਲੱਗਦਾ ਕਿ ਬਲਜੀਤ ਕੌਰ ਹੋ ਸਕਦੇ ਨੇ ਇੱਕ ਚੰਗੀ ਆਪਸ਼ਨ। ਤਿੰਨ ਸਾਲ ਦਾ ਉਹਨਾਂ ਕੋਲ ਤਜਰਬਾ ਵੀ ਆ, ਮੰਤਰੀ ਦਾ ਵੀ, ਵਿਧਾਨ ਸਭਾ ਦਾ ਵੀ ਬੋਲਣ ਦਾ ਤਜਰਬਾ, ਉਹ ਵੀ ਹੋ ਸਕਦੇ ਨੇ। ਇੱਕ ਚਰਚਾ ਹੈਗੀ ਹੈ। ਇਹ ਹੁਣ ਜਿਹੜੇ ਨੇ ਤਿੰਨ ਚਾਰ ਦਿਨਾਂ ਦੀ ਜਿਹੜੀ ਸਥਿਤੀ ਜਿਹੜੀ ਆ ਉਹ ਸਪਸ਼ਟ ਹੋ ਜਾਊਗੀ। ਚੌਥੀ ਜਿਹੜੀ ਗੱਲ ਹੈ ਕਿ ਜਿਹੜੇ ਤੁਸੀਂ ਕਹਿੰਦੇ ਕਿ ਭਗਵੰਤ ਮਾਨ ਸਾਹਿਬ ਕਿਉਂ ਮਿਲੇ, ਭਗਵੰਤ ਮਾਨ ਸਾਹਿਬ ਟਾਈਮ ਲੈਣ ਨਹੀਂ ਗਏ ਸੀ ਕਿ ਮੰਤਰੀ ਮੰਡਲ, ਉਹ ਤੇ ਇੱਕ ਕੋਈ ਵੀ ਸੀਨੀਅਰ ਆਫੀਸਰ ਜਾ ਕੇ ਪੰਜਾਬ ਵਿਧਾਨ ਸਭਾ 'ਚ ਜਾ ਕੇ ਉਸ ਪੰਜਾਬ ਰਾਜਪਾਲ ਨੂੰ ਚਿੱਠੀ ਦੇ ਸਕਦਾ ਉਹ ਆਫਿਸ ਕਿ ਸਰਕਾਰ ਜਿਹੜੀ ਆ ਉਹ ਅਸੀਂ ਮੰਤਰੀ ਮੰਡਲ ਦੇ ਨਾ, ਤੁਸੀਂ ਵਕਤ ਦੱਸੋ ਸੀ ਅਸੀਂ ਕਿਸ ਦਿਨ ਰੱਖੀਏ, ਕਿਉਂਕਿ ਗਵਰਨਰ ਦੇ ਆਪਣੇ ਸ਼ਡਿਊਲ ਹੁੰਦੇ ਨੇ, ਟਾਈਮ ਲੈਣਾ ਪੈਂਦਾ। ਪਰ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਸਾਢੇ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਕਿਉਂ ਮਿਲੇ ਸੀ ਕਿ ਇੱਥੇ ਜਿੰਨੀਆਂ ਵੀ ਪਾਰਟੀਆਂ ਨੇ, ਅਕਾਲੀ ਦਲ ਕੋਲ ਆਪਣਾ ਦਫ਼ਤਰ ਆ, ਬੀਜੇਪੀ ਕੋਲ ਆਪਣਾ ਦਫ਼ਤਰ ਆ, ਕਾਂਗਰਸ ਪਾਰਟੀ ਕੋਲ ਆਪਣਾ ਦਫ਼ਤਰ ਆ, ਕਿਉਂਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ। ਆਮ ਆਦਮੀ ਪਾਰਟੀ ਇੱਕ ਨੈਸ਼ਨਲ ਪਾਰਟੀ ਆ, ਪੰਜਾਬ 'ਚ ਉਹਦੀ ਆਪਣੀ ਸਰਕਾਰ ਆ, ਦਿੱਲੀ ਦੇ ਵਿੱਚ ਸਰਕਾਰ ਆਈ ਸੀ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਸਰਕਾਰ ਆ, ਉਹਨਾਂ ਦਾ ਆਪਣਾ ਦਫ਼ਤਰ ਨਹੀਂ ਆ। ਇਸ ਕਰਕੇ ਉਹਨਾਂ ਨੇ ਗਵਰਨਰ, ਕਿਉਂਕਿ ਗਵਰਨਰ ਜਿਹੜੇ ਪੰਜਾਬ ਦੇ ਗਵਰਨਰ ਉਹ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਪ੍ਰਸ਼ਾਸਕ ਵੀ ਆ, ਉਹਨਾਂ ਕੋਲ ਬਤੌਰ ਉਹ ਗਵਰਨਰ ਦੇ ਤੌਰ ਤੇ ਨਹੀਂ ਗਏ, ਬਤੌਰ ਪ੍ਰਸ਼ਾਸਕ ਦੇ ਤੌਰ ਤੇ ਗਏ ਸੀ ਕਿ ਸਾਨੂੰ ਵੀ ਚੰਡੀਗੜ੍ਹ ਦੇ ਵਿੱਚ ਜਗ੍ਹਾ ਅਲਾਟ ਕੀਤੀ ਜਾਵੇ ਕਿ ਅਸੀਂ ਇੱਥੇ ਆਪਣਾ ਇੱਕ ਪਾਰਟੀ ਦਾ ਦਫ਼ਤਰ ਬਣਾਉਣਾ, ਕਿਉਂਕਿ ਇਸ ਟਾਈਮ ਉਹਨਾਂ ਦੀ ਜਿਹੜੀ ਪਾਰਟੀ ਚੱਲ ਰਹੀ ਆ ਉਹ ਮੰਤਰੀਆਂ ਦੀ ਕੋਠੀ ਚੋਂ ਚੱਲ ਰਹੀ ਹੈਗੀ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਬਾਬਤ ਗਏ ਸੀ, ਕਿਉਂਕਿ ਪਿੱਛੇ ਜਿਹੇ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਕਿ ਪੰਜਾਬ ਚੰਡੀਗੜ੍ਹ ਦੇ ਵੀ ਪ੍ਰਸ਼ਾਸਨ ਨੇ ਕਿਹਾ ਕਿ ਸਾਡੇ ਕੋਲ ਪੰਜਾਬ ਸਰਕਾਰ ਨੇ ਜਗ੍ਹਾ ਨਹੀਂ ਮੰਗੀ, ਆਮ ਆਦਮੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਆ ਉਹਨੇ ਜਗ੍ਹਾ ਨਹੀਂ ਮੰਗੀ, ਤੇ ਇਸ ਕਰਕੇ ਜਦ ਜਗ੍ਹਾ ਮੰਗੀ ਹੀ ਨਹੀਂ ਤੇ ਫਿਰ ਉਹ ਕਿਵੇਂ ਦਿੱਤੀ ਜਾ ਸਕਦੀ? ਇਸ ਕਰਕੇ ਉਹਨਾਂ ਨੇ ਅੱਜ ਜਗ੍ਹਾ ਮੰਗਣ ਗਏ ਸੀ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਆਪਣਾ ਪਾਰਟੀ ਦਫ਼ਤਰ ਉਸਾਰਨਾ। ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ, ਕਾਂਗਰਸ ਦੀ ਸਰਕਾਰ ਰਹੀ ਉਹਨਾਂ ਦਾ ਦਫ਼ਤਰ, ਬੀਜੇਪੀ ਅਕਾਲੀ ਦਲ ਦੀ ਸਰਕਾਰ ਰਹੀ, ਬੀਜੇਪੀ ਦਾ ਕੋਈ ਵੀ ਦਫ਼ਤਰ ਆ, ਅਕਾਲੀ ਦਲ। ਹਰਿਆਣਾ ਦੀ ਗੱਲ ਕਰੋ, ਉੱਥੇ ਹਰਿਆਣੇ ਬੀਜੇਪੀ ਦਾ ਦਫ਼ਤਰ ਆ, ਹਰਿਆਣਾ ਕਾਂਗਰਸ ਦਾ ਦਫ਼ਤਰ ਆ, ਇਨੈਲੋ ਦਾ ਦਫ਼ਤਰ ਸੀ, ਹਾਲਾਂਕਿ ਉਹਨਾਂ ਨੇ ਬਾਅਦ 'ਚ ਪਤਾ ਨਹੀਂ ਉੱਥੇ ਕੀ ਕੁਛ ਬਣਾ ਲਿਆ, ਅਕਾਲੀ ਦਲ ਦੇ ਨਾਲ ਹੀ ਇਨੈਲੋ ਦਾ ਦਫ਼ਤਰ ਹੈਗਾ। ਇਸ ਕਰਕੇ ਇਹ ਸਾਂਝੀ ਰਾਜਧਾਨੀਆਂ ਹਰਿਆਣੇ ਦੀਆਂ ਪਾਰਟੀਆਂ ਦੇ ਵੀ ਆ ਦਫ਼ਤਰ ਤੇ ਪੰਜਾਬ ਦੇ, ਇਸ ਕਰਕੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਗਏ। ਲੇਕਿਨ ਮੰਤਰੀ ਮੰਡਲ ਦਾ ਜਿਹੜਾ ਵਿਸਤਾਰ ਆ ਉਹ ਮੈਨੂੰ ਲੱਗਦਾ ਕਿ ਤਿੰਨ ਚਾਰ ਦਿਨ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ
ਛੁੱਟੀ ਛੁੱਟੀ ਹੋ ਸਕਦੀ ਕਿਸੇ ਦੀ ਸੰਭਾਵਨਾ ਹੈਗੀਆਂ ਨੇ।
ਦੇਖੋ, ਜੇ ਜੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਪੀਕਰ ਬਣਾ ਦਿੱਤੇ ਹੈਗੇ, ਉਹ ਸਪੀਕਰ ਸੌਰੀ ਸਪੀਕਰ ਤੋਂ ਮਤੇ, ਤੇ ਇਹਦਾ ਮਤਲਬ ਕਿਸੇ ਨਾ ਕਿਸੇ ਮੰਤਰੀ ਦੀ ਛੁੱਟੀ ਹੋਈ, ਕਿਉਂਕਿ ਇਸ ਟਾਈਮ ਇੱਕ ਹੀ ਪੋਸਟ ਖਾਲੀ ਆ, ਉਹ ਹੈ ਉਹ ਉਹ ਸੰਜੀਵ ਅਰੋੜਾ ਸਾਹਿਬ ਜਿਹੜੇ ਲੁਧਿਆਣੇ ਤੋਂ ਨਵੇਂ MLA ਬਣੇ, ਉਹਨਾਂ ਨੇ ਬਣ ਜਾਣਾ। ਤੇ ਇਸ ਕਰਕੇ ਹੋ ਸਕਦਾ ਕਿ ਦੋ ਤਿੰਨ ਨੌਜਵਾਨ ਚਿਹਰੇ ਆ ਜਾਣ, ਜੇ ਦੋ ਦਾ ਨੌਜਵਾਨ ਚਿਹਰੇ ਜਾਂ ਕੁਲਤਾਰ ਸਿੰਘ ਸੰਧਵਾਂ ਸਾਹਿਬ ਆਪ ਹਲੇ ਮੈਨੂੰ ਲੱਗਦਾ ਕਿ ਉਹ ਪੰਜਾਹ ਸਾਲ ਦੇ ਹੋ ਗਏ ਨੇ, ਨੌਜਵਾਨ ਹੀ ਹੁੰਦੇ ਨੇ ਸਿਆਸਤ ਵਿੱਚ ਤੇ ਸੱਠ ਸਾਲ ਵਾਲੇ ਨੂੰ ਵੀ ਜਵਾਨ ਹੀ ਕਹਿੰਦੇ ਹੈਗੇ ਨੇ। ਇਸ ਕਰਕੇ ਜੇ ਉਹ ਮੰਤਰੀ ਚਾਹੁੰਦੇ ਹੈਗੇ ਨੇ ਤਾਂ ਲਾਜ਼ਮੀ ਦੋ ਤਿੰਨ ਨਵੇਂ ਮੰਤਰੀ ਆਣਗੇ, ਦੋ ਤਿੰਨ ਦੀ ਛੁੱਟੀ ਹੋ ਸਕਦੀ ਔਰ ਨਾਲ ਦੀ ਨਾਲ ਮਹਿਕਮੇ ਵੀ ਬਦਲੇ ਜਾਣਗੇ। ਔਰ ਲੱਗਦਾ ਹੈ ਕਿ local body ministry, industry, excise ਇਹ ਸ਼ਾਇਦ ਉਹਨਾਂ ਕੋਲ ਸੰਜੀਵ ਅਰੋੜਾ ਸਾਹਿਬ ਕੋਲ ਜਾ ਸਕਦਾ।